ਅਮਰੀਕਾ ਦੇ ਵਿੱਚ ਇੱਕ ਟਰੱਕ ਹਾਦਸੇ ਦੇ ਵਿੱਚ ਪੰਜਾਬੀ ਟਰੱਕ ਡਰਾਇਵਰ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬੀ ਭਾਈਚਾਰੇ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਉੱਤੇ ਪਟੀਸ਼ਨ ਦਾਇਰ ਕਰਕੇ ਹਰਜਿੰਦਰ ਸਿੰਘ ਦੀ ਸਜ਼ਾ ਘਟਾਉਣ ਦੇ ਲਈ ਕਿਹਾ ਜਾ ਰਿਹਾ। ਆਖਰਕਾਰ ਹਰਜਿੰਦਰ ਸਿੰਘ ਦਾ ਮਾਮਲਾ ਕਿੱਥੇ ਤੱਕ ਪਹੁੰਚਿਆ ਅਤੇ ਪਟੀਸ਼ਨ ਨੂੰ ਲੈ ਕੇ ਲੋਕਾਂ ਦੇ ਵਿੱਚ ਕੀ ਧਾਰਨਾਵਾਂ ਚੱਲ ਰਹੀਆਂ ਨੇ, ਇਸ ਨੂੰ ਲੈ ਕੇ ਗੱਲ ਕਰਦੇ ਆ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਪੰਜਾਬੀ ਟਰੱਕ ਡਰਾਇਵਰ ਹਰਜਿੰਦਰ ਸਿੰਘ ਦੇ ਵੱਲੋਂ ਅਮਰੀਕਾ ਦੇ ਵਿੱਚ ਤਿੰਨ ਜਣਿਆਂ ਦੀ ਜਾਨ ਗਈ ਹੈ, ਇਹ ਮਾਮਲਾ ਕਿੱਥੇ ਤੱਕ ਪਹੁੰਚਿਆ ਤੇ ਪਟੀਸ਼ਨ ਕਿਉਂ ਦਾਇਰ ਕੀਤੀਆਂ ਜਾ ਰਹੀਆਂ ਨੇ?
ਗਗਨ, ਅਹ ਫਲੋਰੀਡਾ ਅ, ਸੂਬਾ ਹੈ ਅਮਰੀਕਾ ਦਾ, ਉੱਥੇ ਇੱਕ ਵੱਡੇ ਪੱਧਰ ਦੇ ਉੱਤੇ ਇੱਕ ਸੋਸ਼ਲ ਮੀਡੀਆ ਤੇ ਇੱਕ ਬੂਮ ਬਣਦਾ ਹੈ। ਇੱਕ ਟਰੱਕ ਡਰਾਈਵਰ, ਜਿਹੜਾ ਪੰਜਾਬੀ ਟਰੱਕ ਡਰਾਇਵਰ ਹੈ ਹਰਜਿੰਦਰ ਸਿੰਘ, ਕਮੋਬੇਸ਼ ਉਹਦੀ ਉਨੱਤੀ ਸਾਲ ਉਮਰ ਹੈ, ਉਹ ਗਲਤ ਯੂ ਟਰਨ ਲੈਂਦਾ, ਗਲਤ ਮੋੜ ਲੈਂਦਾ, ਜਿਹਦੇ ਕਰਕੇ ਤਿੰਨ ਲੋਕ ਆਪਣੀ ਜਾਨ ਤੋਂ ਹੱਥ ਧੋ ਬਹਿੰਦੇ ਨੇ ਤੇ ਉਹਦੀ ਡੈਸ਼ ਕੈਮ ਵੀਡੀਓ ਬਹੁਤ ਵਾਇਰਲ ਹੋਈ ਹੈ। ਮੈਨੂੰ ਲੱਗਦਾ ਕਿ ਕੋਈ ਦਰਸ਼ਕ ਐਸਾ ਹੋਣਾ ਨਹੀਂ ਜਿਹਨੇ ਨਾ ਦੇਖੀ ਹੋਵੇ। ਸਵਾਲ ਇਹ ਹੈ ਕਿ ਫਲੋਰੀਡਾ ਦੀ ਅਦਾਲਤ ਨੇ ਉਹਨੂੰ ਸਜ਼ਾ ਸੁਣਾਈ ਹੈ ਜਾਂ ਸੁਣਾਉਣੀ ਹੈ, ਹਜੇ ਵਿੱਚ ਵਿਚਾਲੇ ਜੇ ਗੱਲ ਹੈ, ਪੰਤਾਲੀ ਸਾਲ ਦੀ, ਯਾਨੀ ਕਿ ਬਹੁਤ ਲੰਬਾ ਅ- ਅਰਸਾ ਹੁੰਦਾ ਇੱਕ ਪੰਜਾਹ ਸਾਲ ਵਾਂਗੂ ਆਪਣੀ ਜ਼ਿੰਦਗੀ ਦੇ। ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਹੁਣ ਉਹਦੀ ਉੱਥੇ ਲੰਘ ਜਾਣੀ ਹੈ। ਉਨੱਤੀ ਸਾਲ ਦਾ ਤਾਂ ਉਹ ਹੋ ਹੀ ਗਿਆ, ਪੰਤਾਲੀ ਲਗਭਗ ਉਹ ਉੱਥੇ ਤੱਕ ਜਾਂਦੇ ਆ, ਉਹ ਅੱਸੀ ਸਾਲ ਦਾ ਹੋ ਜਾਊਗਾ। ਤਾਂ ਇਸ ਨੂੰ ਲੈ ਕੇ ਭਾਰਤੀ ਤੇ ਖਾਸ ਕਰਕੇ ਪੰਜਾਬੀ ਭਾਈਚਾਰਾ ਜਿਹੜਾ ਡਾਇਸਪੋਰਾ ਅਮਰੀਕਾ, ਕੈਨੇਡਾ 'ਚ ਜਾਂ ਵੱਖ-ਵੱਖ ਥਾਵਾਂ ਤੇ ਬੈਠਾ ਹੈ, ਉਹ ਪਟੀਸ਼ਨ ਚਲਾ ਰਿਹਾ, ਖਾਸ ਕਰਕੇ ਅਮਰੀਕਾ ਦੇ ਅੰਦਰ ਬੈਠਾ ਜਿਹੜਾ, ਕਿ ਇਸ ਸਜ਼ਾ ਨੂੰ ਨਰਮ ਕੀਤਾ ਜਾਵੇ, ਘੱਟ ਕੀਤਾ ਜਾਵੇ। ਪਰ ਇੱਥੇ ਕਾਨੂੰਨ ਕੀ ਕਹਿੰਦਾ, ਇਹ ਇੱਕ ਵੱਡੀ ਗੱਲ ਹੈ। ਅ, ਜੇ ਆਪਾਂ ਆਪਣੇ ਭਾਈਚਾਰੇ ਦੇ ਤੌਰ ਤੇ ਦੇਖੀਏ, ਹਿਊਮਨ ਬੀਇੰਗ ਦੇ ਤੌਰ ਤੇ ਦੇਖੀਏ, ਤਾਂ ਇਹ ਸਜ਼ਾ ਵਾਕਈ ਸੁਣਨ ਨੂੰ ਬਹੁਤ ਜ਼ਿਆਦਾ ਲੱਗਦੀ ਹੈ, ਪਰ ਅਮਰੀਕੀ ਲਾਅ ਦੇਖੀਏ ਤਾਂ ਇਹ ਸਜ਼ਾ ਜਿਹੜੀ ਹੈ ਐਕੂਰੇਟ ਹੈ। ਇੰਨੀ ਸਜ਼ਾ ਤਾਂ ਹੋਣੀ ਹੋਣੀ ਸੀ, ਅ, ਕਿਉਂਕਿ ਉੱਥੇ ਜੇਕਰ ਦੂਜੀ ਦਰਜੇ ਦਾ ਅਪਰਾਧ ਹੁੰਦਾ ਹੈ, ਐਕਸੀਡੈਂਟ ਹੁੰਦਾ, ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ, ਤਾਂ ਨੌਂ ਤੋਂ ਪੰਦਰਾਂ ਸਾਲ ਦੀ ਸਜ਼ਾ ਦਾ ਪ੍ਰਾਵਧਾਨ ਹੈ। ਅ, ਮੈਂ ਇੱਥੇ ਥੋੜ੍ਹਾ ਜਿਹਾ ਕਨਫਿਊਜ਼ਨ ਹੈ, ਮੈਂ ਇਹਦੇ ਬਾਰੇ ਪੜ੍ਹ ਰਿਹਾ ਸੀ ਵੀ ਉਹ ਤਿੰਨਾਂ ਜਾਣਿਆਂ ਦਾ ਪੰਦਰਾਂ ਪੰਦਰਾਂ ਸਾਲ ਲਾਇਆ ਗਿਆ, ਜਿਹੜੀਆਂ ਤਿੰਨ ਮੌਤਾਂ ਹੋਈਆਂ ਨੇ, ਜਾਂ ਇਸ ਨੂੰ ਇੱਕੋ ਹੀ ਕੇਸ 'ਚ ਰੱਖਿਆ ਗਿਆ, ਇਹ ਇੱਕ ਸਵਾਲ ਹੋ ਸਕਦਾ। ਹੁਣ ਲੋਕ ਪਟੀਸ਼ਨਾਂ ਤਾਂ ਪਾ ਰਹੇ ਨੇ। ਹੁਣ ਇਹ ਵੀ ਸੱਚ ਹੈ ਕਿ ਐਕਸੀਡੈਂਟ ਹੋਇਆ ਹੈ। ਆਪਣੇ ਨਾ ਇੱਕ ਆਪਣੇ ਸਮਾਜ ਦੇ ਅੰਦਰ ਇੱਕ ਇਹ ਬਹੁਤ ਵੱਡੀ ਚੀਜ਼ ਹੈ, ਤੁਸੀਂ ਆਮ ਪਿੰਡਾਂ 'ਚ ਵੀ ਦੇਖ ਲਿਓ ਕਿ ਜਦੋਂ ਤੁਹਾਡਾ ਆਪਣਾ ਜੀ ਅਪਰਾਧ ਕਰਦਾ ਆ ਤਾਂ ਤੁਸੀਂ ਉਹਨੂੰ ਬਚਾਉਣ ਦੇ ਲਈ ਹਰ ਹੀਲਾ ਵਰਤਦੇ ਹੋ, ਮਹਿੰਗੇ ਤੋਂ ਮਹਿੰਗਾ ਵਕੀਲ, ਮਹਿੰਗੇ ਤੋਂ ਮਹਿੰਗੀ ਸਾਰੀਆਂ ਕਾਨੂੰਨੀ ਸੇਵਾਵਾਂ ਲੈਂਦੇ ਆ। ਆਪਾਂ ਨੂੰ ਪਤਾ ਵੀ ਹੁੰਦਾ ਕਿ ਆਪਣੀ ਅੱਖਾਂ ਸਾਹਮਣੇ ਇਸ ਬੰਦੇ ਨੇ ਇਹ ਅਪਰਾਧ ਕੀਤਾ। ਸਾਡੇ 'ਚ ਇਹ ਜਿਹੜੀ ਭਾਵਨਾ ਹੈ, ਇਹ ਬਹੁਤ ਵੱਡੇ ਪੱਧਰ 'ਤੇ ਹੈ ਕਿ ਸਾਡਾ ਬੰਦਾ ਬਚਣਾ ਚਾਹੀਦਾ, ਚਾਹੇ ਇਹਨੇ ਲੱਖ ਮਾੜਾ ਕੀਤਾ ਹੋਵੇ। ਅਸੀਂ ਯਾਨੀ ਕਿ ਇਹ ਨਹੀਂ ਚਾਹੁੰਦੇ ਕਿ ਉਹ ਕਾਨੂੰਨ ਦੇ ਅੱਗੇ ਸਰੈਂਡਰ ਕਰ ਦੇ ਤੇ ਕਾਨੂੰਨ ਜੋ ਸਜ਼ਾ ਦੇਣੀ ਚਾਹੁੰਦਾ ਦੇ ਦੇ। ਹੁਣ ਇਹੀ ਹਾਲ ਕਮੋਬੇਸ਼ ਇੱਥੇ ਆ, ਪਰ ਸਜ਼ਾ ਜਿਹੜੀ ਆ ਉਹ ਦੇਖਣ ਨੂੰ ਬਹੁਤ ਜ਼ਿਆਦਾ ਲੱਗਦੀ ਆ ਤੇ ਉਹ ਹੈ ਵੀ ਬਹੁਤ ਜ਼ਿਆਦਾ। ਅ, ਤਰਕਸੰਗਤ ਸਜ਼ਾ ਜਿਹੜੀ ਆ, ਜੱਜ ਨੂੰ ਰਹਿਮ ਇੰਨਾ ਕੁ ਰਹਿਮ ਕਰਨਾ ਚਾਹੀਦਾ ਕਿ ਉਹਦੀ ਸਾਰੀ ਜ਼ਿੰਦਗੀ ਉੱਥੇ ਨਾ ਲੰਘ ਜਾਵੇ। ਹੁਣ ਇਹਦੇ ਦੋ ਪਹਿਲੂ, ਇੱਕ ਹੋਰ ਪਹਿਲੂ ਹੈ। ਪੰਜਾਬੀ ਭਾਈਚਾਰੇ 'ਚ ਇੱਕ ਵਰਗ ਇਹ ਕਹਿੰਦਾ ਕਿ ਵੀ ਠੋਕ ਕੇ ਸਜ਼ਾ ਹੋਣੀ ਚਾਹੀਦੀ ਹੈ, ਯਾਨੀ ਕਿ ਜਿਹੜੀ ਆਪਣੇ ਭਾਈਚਾਰੇ ਪ੍ਰਤੀ ਜੈਲਸੀ ਹੈ, ਖਾਸ ਕਰਕੇ ਜਿਹੜੇ ਉਹ ਇੱਕ ਦੇਖੋ ਵਰਗ ਬਣ ਜਾਂਦੇ ਨੇ ਬਾਹਰਲੇ ਦੇਸ਼ਾਂ 'ਚ ਵੀ ਐਂ ਵੀ ਆਹ ਕੱਚਾ, ਆਹ ਪੱਕਾ, ਇਹ ਲੀਗਲੀ ਆਇਆ, ਇਹ ਇਲੀਗਲੀ ਆਇਆ, ਇਹ ਸਟੂਡੈਂਟ ਹੈ, ਇਹ ਵਰਕਰ ਹੈ, ਯਾਨੀ ਕਿ ਇਸ ਤਰ੍ਹਾਂ ਦੇ ਵੀ ਉੱਥੇ ਵੰਡ ਹੈ ਭਾਈਚਾਰਿਆਂ ਦੇ, ਤੇ ਉਹ ਥੋੜ੍ਹਾ ਥੋੜ੍ਹਾ ਜ਼ਹਿਰ ਇੱਕ ਦੂਜੇ ਪ੍ਰਤੀ ਭਰਿਆ ਹੋਇਆ। ਚਾਹੇ ਕੈਨੇਡਾ 'ਚ ਤਾਂ ਖਾਸ ਕਰਕੇ ਹੈ ਵੀ ਉਹ ਵੀ ਨਿਕਲ ਰਿਹਾ ਕਿ ਜੀ ਠੋਕ ਦੇਣਾ ਚਾਹੀਦਾ, ਫਲਾਨਾ ਕਰ ਦੇਣਾ ਚਾਹੀਦਾ। ਅਮਰੀਕਈ ਲਾ ਜਦੋਂ ਕਹਿੰਦਾ ਫਿਰ ਉਹ ਇੱਕ ਪਾਸਾ ਉਹ ਹੈ, ਇੱਕ ਪਾਸਾ ਉਹ ਕਹਿੰਦੇ ਨੇ। ਖੈਰ ਦੂਜਾ ਪਾਸਾ ਜ਼ਿਆਦਾ ਸਹੀ ਲੱਗਦਾ ਜਿਹੜਾ ਕਹਿੰਦਾ ਕਿ ਵੀ ਇਹਨੂੰ ਥੋੜ੍ਹਾ ਨਰਮ ਰੱਖਿਆ ਜਾ ਸਕਦਾ ਹੈ, ਕੋਈ ਅਪਰਾਧ ਹੋਇਆ, ਗਲਤੀ ਹੋਈ ਹੈ ਤਾਂ ਕੋਈ ਨਹੀਂ ਮਾ ਕਹਿੰਦਾ, ਤੇ ਨਾ ਹੀ ਇਹ ਗੱਲ ਕਹਿੰਦਾ ਕੋਈ ਇੰਟੈਂਸ਼ਨ ਨਹੀਂ ਸੀ।
ਕੋਈ ਇੰਟੈਂਸ਼ਨ ਨਹੀਂ ਸੀ, ਉਸ
ਦੇਖੋ ਰੋਡ ਐਕਸੀਡੈਂਟ 'ਚ ਸਜ਼ਾ ਕਿਉਂ ਘੱਟ ਹੁੰਦੀ ਹੈ ਪੰਜ ਭਾਰਤ ਦੇ ਵਿੱਚ ਵੀ ਜਾਂ ਬਾਕੀ ਥਾਵੇਂ ਵੀ? ਕਿਉਂਕਿ ਇਹ ਇੰਟੈਂਸ਼ਨਲੀ ਮੌਤ ਨਹੀਂ ਹੁੰਦੀ, ਇਹ ਬੰਦਾ ਸੋਚ ਕੇ ਨਹੀਂ ਆਉਂਦਾ ਕਿ ਮੈਂ ਇਹਦੇ ਵਿੱਚ ਕਾਰ ਮਾਰਨੀ ਹੈ, ਇਹ 'ਚ ਸਕੂਟਰ ਮਾਰਨਾ ਅਤੇ ਬੰਦਾ ਮਾਰਨਾ, ਉਹ ਐਕਸੀਡੈਂਟ ਹੁੰਦਾ। ਇਸ ਕਰਕੇ ਹੀ ਹਮੇਸ਼ਾ ਭਾਰਤ ਦੇ ਕਾਨੂੰਨ 'ਚ ਵੀ ਹੈ ਕਿ ਐਕਸੀਡੈਂਟ ਦੀਆਂ ਸਜ਼ਾਵਾਂ ਘੱਟ ਹੁੰਦੀਆਂ, ਇਹਨੂੰ ਕਤ ਇਹ ਕਤਲ ਦੇ ਬਰਾਬਰ ਨਹੀਂ ਹੁੰਦਾ, ਇਹ ਤਿੰਨ ਸੌ ਦੋ ਦਾ ਮੁਕੱਦਮਾ ਨਹੀਂ ਹੁੰਦਾ।
ਇਹਨੂੰ ਕਤਲ ਦੇ ਬਰਾਬਰ ਨਹੀਂ ਰੱਖਿਆ ਜਾਂਦਾ।
ਇਹੀ ਚੀਜ਼ ਉੱਥੇ ਪਟੀਸ਼ਨਰ ਜਿਹੜੇ ਕਰ ਰਹੇ ਨੇ, ਲੋਕ ਕਹਿ ਰਹੇ ਨੇ। ਹੁਣ ਦੇਖਣਾ ਇਹ ਹੈ ਕਿ ਵੀ ਹੁੰਦੀ ਹੈ ਕਿ ਨਹੀਂ ਹੁੰਦੀ, ਇੱਕ ਵੱਡਾ ਸਵਾਲ ਹੈ, ਕਿਉਂਕਿ ਇਹਦਾ ਅਸਰ ਬੜਾ ਗੰਭੀਰ ਹੈ। ਅਮਰੀਕਾ ਦੇ ਸਟੇਟ ਸਕੱਤਰ ਨੇ ਜਿਹੜੇ ਸਟੇਟ ਸੈਕਟਰੀ ਨੇ ਰੂਬੀ ਮਾਰਕੋਨੋ, ਉਹਨਾਂ ਨੇ ਕਹਿ ਤਾ ਕਿ ਮਾਰਕੋਨੋ ਰੂਬੀਓ ਨੂੰ, ਉਹਨਾਂ ਨੇ ਕਹਿ ਤਾ ਕਿ ਅਸੀਂ ਕਮਰਸ਼ੀਅਲ ਲਾਇਸੈਂਸ ਤੇ ਵੀਜ਼ਾ ਜਾਰੀ ਨਹੀਂ ਕਰਾਂਗੇ ਵਿਦੇਸ਼ੀਆਂ ਦੇ ਲਈ। ਯਾਨੀ ਕਿ ਇਹਦੇ ਨਾਲ ਉਹ ਸਮੁੱਚੀ ਟਰੱਕ ਡਰਾਈਵਰ ਭਾਈਚਾਰਾ ਮੁਤਾਸਰ ਹੋਇਆ, ਪ੍ਰਭਾਵਿਤ ਹੋਇਆ, ਚਾਹੇ ਉਹ ਪ- ਪੰਜਾਬੀ ਹੈ, ਬੰਗਾਲੀ ਹੈ, ਮੈਕਸੀਕਨ ਹੈ, ਕੋਈ ਵੀ ਹੈ, ਉਹ ਸਾਰਾ ਹੀ ਪ੍ਰਭਾਵਿਤ ਹੋਣਾ ਉਹਦੇ ਨਾਲ। ਯਾਨੀ ਕਿ ਇੱਕ ਗਲਤੀ ਬੰਦੇ ਦੀ ਕਿੱਡੇ ਵੱਡੇ ਲਾਰਜ ਸਕੇਲ 'ਤੇ ਪ੍ਰਭਾਵਿਤ ਕਰ ਸਕਦੀ ਹੈ। ਇਹ ਸਾਡੇ ਟਰੱਕ ਡਰਾਈਵਰਾਂ ਨੂੰ ਵੀ, ਟੈਕਸੀ ਡਰਾਈਵਰ, ਕਿਤੇ ਵੀ ਕੋਈ ਵੀ ਕੰਮ ਕਰਦੇ ਹਾਂ ਅਸੀਂ, ਸਾਨੂੰ ਇਹ ਸੋਚਣਾ ਚਾਹੀਦਾ ਕਿ ਸਾਡੀ ਇੱਕ ਗਲਤੀ, ਸਾਡੀ ਦਸ ਵੀਹ ਮਿੰਟ ਬਚਾਉਣ ਦੇ ਚੱਕਰ ਦੇ ਵਿੱਚ ਹੋਇਆ ਨੁਕਸਾਨ ਕਿੱਡਾ ਵੱਡਾ ਜਿਹੜਾ ਉਹ ਸਿਆਪਾ ਖੜ੍ਹਾ ਕਰ ਸਕਦਾ ਹੋਰਾਂ ਦੇ ਲਈ ਵੀ। ਆਪਣੀ ਪਰਸਨਲ ਟੈਨਸ਼ਨ ਨੂੰ ਛੱਡ ਕੇ, ਆਪਣੇ ਫਾਇਦੇ ਨੂੰ ਛੱਡ ਕੇ, ਸਾਨੂੰ ਜਦੋਂ ਅਸੀਂ ਸਮੁੱਚੇ ਦੇ ਫਾਇਦੇ 'ਚ ਸੋਚਣਾ ਸ਼ੁਰੂ ਕਰਾਂਗੇ ਤਾਂ ਭਲਾ ਉਦੋਂ ਹੀ ਹੁੰਦਾ ਹੁੰਦਾ। ਅਤੇ ਹਰਜਿੰਦਰ ਸਿੰਘ ਨੇ ਵੀ ਇਹੀ ਗਲਤੀ ਕੀਤੀ ਹੈ ਕਿ ਉਹਨੇ ਆਪਣੇ ਦਸ ਪੰਦਰਾਂ ਮਿੰਟ ਬਚਾਉਣ ਦੇ ਚੱਕਰ 'ਚ ਸਾਰਿਆਂ ਦਾ ਬੇੜਾ ਬਿਠਾ ਕੇ ਰੱਖਤਾ।
ਦੋਵੇਂ ਭਰਾਵਾਂ ਦੀ ਇਸ ਸਮੇਂ ਗ੍ਰਿਫਤਾਰੀ ਹੋ ਚੁੱਕੀ ਹੈ।
ਹਾਂ, ਦੋਨੇ ਉਹਨਾਂ ਦੇ ਨਾਲ, ਕਿਉਂਕਿ ਡੈਸ਼ ਕੈਮ 'ਚ ਦੋ ਜਣੇ ਦਿਖਦੇ ਆ ਤਾਂ ਦੂਜੇ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ, ਅਤੇ ਕਮ ਬੇਸ਼ ਇਹੀ ਗੱਲ ਕਹੀ ਜਾ ਰਹੀ ਹੈ ਕਿ ਦੋਵੇਂ ਭਰਾ ਸੀਗੇ।
ਤਾਂ ਤੁਸੀਂ ਇਸ ਮਸਲੇ ਨੂੰ ਲੈ ਕੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।